ਬਸ ਭਾਈ ਪੰਜ ਤੋਂ ਦਸ ਮਿੰਟ ਦੀ ਗੇਮ ਹੋਰ ਹੈ, ਟੁੱਟ ਜਾਣਾ ਸਾਰਾ।
ਹੂੰ
ਭਾਜੀ ਦਰਖਤ ਗਿਰ ਰਹੇ ਨੇ ਵੱਡੇ ਵੱਡੇ, ਅ, ਖਿੱਟੀਆਂ ਡਿੱਗ ਰਹੀਆਂ ਮਿੱਟੀ ਦੀਆਂ।
ਹੂੰ
ਭੱਜ ਕੇ ਆ ਗਏ ਅਸੀਂ। ਹਾਂ,
ਪ੍ਰਸ਼ਾਸਨ ਦੀਆਂ ਗੱਡੀਆਂ ਸਾਰੀਆਂ ਬੈਕ ਮੋੜ ਲੀਆਂ ਬਾਈ, ਆਪਣੇ ਆਪਣੇ ਘਰਾਂ ਨੂੰ ਜਾਣ ਦੀ ਤਿਆਰੀ ਕਰੋ। ਤੁਸੀਂ ਕਹੋ ਵੀ ਆਪਣੇ ਆਪ ਦਾ ਧਿਆਨ ਰੱਖੋ ਵੀ ਪੰਦਰਾਂ ਕੁ ਮਿੰਟ ਦੀ ਗੇਮ ਹੋਰ ਹੈ ਬਸ, ਦਸ ਜਾਂ ਪੰਦਰਾਂ ਦੀ।
ਗੁਜ਼ਾਰਾ ਕਰਨਾ ਤਾਂ ਔਖਾ ਹੀ ਹੈ, ਅਸੀਂ ਤਾਜ਼ੀ ਕਮਾ ਕੇ ਤਾਜ਼ੀ ਖਾਣ ਵਾਲੇ ਹਾਂ।
ਹੂੰ
ਹਾਂ, ਜੇਕਰ ਪਾਣੀ ਦਾ ਲੈਵਲ ਵੱਧਦਾ ਹੈ ਤਾਂ ਫਿਰ ਪੂਰੇ ਲੁਧਿਆਣੇ ਨੂੰ ਖਤਰਾ ਹੀ ਖਤਰਾ ਹੈ ਜੀ।
ਹੂੰ
ਤੇ ਵੱਡੇ ਵੱਡੇ ਪੇੜ ਹੈ ਜਿਹੜੇ ਦਸ ਦਸ ਕੁਇੰਟਲ ਦੇ, ਪਤਾ ਹੀ ਨਹੀਂ ਲੱਗਦਾ ਪਿਆ ਕਿੱਥੇ ਜਾ ਰਹੇ ਨੇ ਜ਼ਮੀਨ ਵਿੱਚ।
ਕਿ ਪਾਣੀ ਦਾ ਬੰਨ ਕਮਜ਼ੋਰ ਹੋ ਗਿਆ, ਕੋਈ ਪਤਾ ਨਹੀਂ ਕਿਸ ਟਾਈਮ ਵੀ ਆ ਸਕਦਾ।
ਬਿਲਕੁਲ ਉੱਪਰ ਖੜਾ ਸੀ ਮੈਂ, ਉੱਪਰ ਖੜ ਕੇ ਸੀ, ਨਾਲ ਹੀ ਮੇਰਾ ਪਰਿਵਾਰ ਸਾਰੇ।
ਹੂੰ ਅੱਛਾ
ਉਹ ਅੱਗੇ ਜਾਣ ਹੀ ਨਹੀਂ ਦੇ ਰਹੇ ਹੁਣ,
ਆਰਮੀ ਵੀ ਵਾਪਸ,
ਅੱਛਾ, ਕਿਸੇ ਨੂੰ ਵੀ ਨਹੀਂ ਜਾਣਾ।
ਕਿਸੇ ਨੂੰ ਨਹੀਂ ਜਾਣ ਦੇ ਰਹੇ।
ਆ ਦੇਖ ਲਓ
ਫਾਇਦਾ ਨਹੀਂ
ਹਾਂਜੀ,
ਤੁਸੀਂ, ਸਾਰੇ ਵਾਪਸੀ ਆ ਰਹੇ ਆ, ਦੇਖ ਲਓ ਸਾਰੇ।
ਤੁਹਾਡਾ ਵੀ ਹੁਣ ਜਾਂਦਾ ਜੀ।
ਹੁਣ ਲੋਸਮੈਂਟ ਹੋਈ ਹੈ ਪਿੰਡਾਂ 'ਚ ਵੀ ਆਪਣਾ ਸਮਾਨ ਲੈ ਕੇ ਆਪਣੇ ਛੱਤਾਂ 'ਤੇ ਚੜ੍ਹ ਜਾਓ, ਕੀਮਤੀ ਸਮਾਨ ਆਪਣਾ ਸੰਭਾਲ ਲਓ।
ਹੂੰ
ਜੇ ਮੈਂ ਕੰਮ ਤੇ ਗਿਆ ਸੀ, ਹੁਣੇ ਮੈਨੂੰ ਪਤਾ ਲੱਗਿਆ, ਮੈਂ ਨਾਲ ਹੀ ਵਾਪਸ ਆ ਗਿਆ ਘਰੇ।
ਆਰਮੀ ਵੀ ਆ ਰਹੀ, ਜਿਹੜੇ ਅਫਸਰ ਖੜੇ ਸੀ ਉਹ ਵੀ ਵਾਪਸ ਆ ਰਹੇ ਹੁਣ।
ਤਾਂ ਜਿਸ ਤਰੀਕੇ ਨਾਲ ਇਸ ਸਮੇਂ ਹਾਲਾਤ ਬਣੇ ਹੋਏ ਨੇ ਲੁਧਿਆਣਾ ਸ਼ਹਿਰ ਦੇ, ਤਾਂ ਬਿਲਕੁਲ ਨੌਜਵਾਨ ਬਾਈ, ਕੀ ਹਾਲਾਤ ਨੇ ਇਸ ਸਮੇਂ ਦਰਿਆ ਦੇ ਜੀ?
ਬਸ ਭਾਈ ਪੰਜ ਤੋਂ ਦਸ ਮਿੰਟ ਦੀ ਗੇਮ ਹੋਰ ਹੈ, ਟੁੱਟ ਜਾਣਾ ਸਾਰਾ।
ਹੂੰ ਅੱਛਾ, ਮੀਨਸ ਬਿਲਕੁਲ ਕਿਨਾਰੇ ਤੇ ਹੀ ਹੈ।
ਬਿਲਕੁਲ।
ਬਿਲਕੁਲ ਕਿਨਾਰੇ ਤੇ ਭਾਜੀ ਦਰਖਤ ਗਿਰ ਰਹੇ ਨੇ ਵੱਡੇ ਵੱਡੇ, ਅ, ਖਿੱਟੀਆਂ ਡਿੱਗ ਰਹੀਆਂ ਮਿੱਟੀ ਦੀਆਂ।
ਹੂੰ ਹੂੰ
ਬਸ ਲੱਗ ਹੀ ਹੈ ਕੰਮ ਜੀ, ਢਾਹ ਲੱਗੀ ਹੋਈ ਹੈ ਬਹੁਤ ਰੋੜੇ।
ਬਸ ਭੱਜ ਪਏ ਆ ਉੱਥੋਂ, ਸਾਰੇ ਭੱਜ ਪਏ ਆ।
ਸਾਰੇ ਭੱਜ ਭੱਜ ਕੇ ਆ ਗਏ ਅਸੀਂ। ਹਾਂ,
ਪ੍ਰਸ਼ਾਸਨ ਦੀਆਂ ਗੱਡੀਆਂ ਸਾਰੀਆਂ ਬੈਕ ਮੋੜ ਲੀਆਂ ਬਾਈ, ਆਪਣੇ ਆਪਣੇ ਘਰਾਂ ਨੂੰ ਜਾਣ ਦੀ ਤਿਆਰੀ ਕਰੋ। ਤੁਸੀਂ ਕਹੋ ਵੀ ਆਪਣੇ ਆਪ ਦਾ ਧਿਆਨ ਰੱਖੋ ਵੀ ਪੰਦਰਾਂ ਕੁ ਮਿੰਟ ਦੀ ਗੇਮ ਹੋਰ ਹੈ ਬਸ, ਦਸ ਜਾਂ ਪੰਦਰਾਂ ਦੀ, ਉਸ ਤੋਂ ਬਾਅਦ ਖਤਮ ਹੈ ਕੰਮ।
ਦਸ ਪੰਦਰਾਂ ਮਿੰਟ ਦੀ ਗੇਮ ਹੈਗੀ ਹੈ।
ਤੇ ਬਹਾ ਬਹਾਵ ਕਿਸ ਤਰੀਕੇ ਨਾਲ ਦਰਿਆ ਦਾ?
ਬਹਾਵ ਤਾਂ ਕਾਫੀ ਤੇਜ਼ ਹੈ, ਲੇਕਿਨ ਜੋ ਬਚਾਅ ਉਹ ਇਹੀ ਕਿ ਪਾਣੀ ਦੀ ਜਿਹੜਾ ਲੈਵਲ ਹੈ ਉਹ ਘੱਟ ਹੈ।
ਹੂੰ ਅੱਛਾ, ਘੱਟ ਹੈ ਲੈਵਲ।
ਹਾਂ, ਜੇਕਰ ਪਾਣੀ ਦਾ ਲੈਵਲ ਵੱਧਦਾ ਹੈ ਤਾਂ ਫਿਰ ਪੂਰੇ ਲੁਧਿਆਣੇ ਨੂੰ ਖਤਰਾ ਹੀ ਖਤਰਾ ਹੈ ਜੀ।
ਹੂੰ ਵਾਹਿਗੁਰੂ।
ਉਹ ਅਸੀਂ ਉੱਪਰ ਹੀ ਖੜੇ ਸੀ ਬੰਦ, ਜਦੋਂ ਢਿੱਗਾਂ ਡਿੱਗਦੀਆਂ ਪਈਆਂ ਸੀ ਤੇ ਵੱਡੇ ਵੱਡੇ ਪੇੜ ਹੈ ਜਿਹੜੇ ਦਸ ਦਸ ਕੁਇੰਟਲ ਦੇ, ਪਤਾ ਹੀ ਨਹੀਂ ਲੱਗਦਾ ਪਿਆ ਕਿੱਥੇ ਜਾ ਰਹੇ ਨੇ ਜ਼ਮੀਨ ਵਿੱਚ।
ਹੂੰ ਇਸ ਤਰੀਕੇ ਨਾਲ ਪਾਣੀ ਦਾ।
ਇਸ ਤਰੀਕੇ ਨਾਲ ਆ ਰਿਹਾ ਹੈ।
ਹੂੰ ਤਾਂ ਬਈ ਜੋ ਹੁਣ ਉੱਥੇ ਕੰਢੇ ਤੋਂ ਹੀ ਵਾਪਸ ਆਏ ਬਿਲਕੁਲ?
ਤੇ ਬਾਕ ਬਿਲਕੁਲ ਉੱਪਰ ਖੜਾ ਸੀ ਮੈਂ, ਉੱਪਰ ਖੜ ਕੇ ਸੀ ਨਾਲ ਹੀ ਮੇਰਾ ਪਰਿਵਾਰ ਸਾਰੇ।
ਹੂੰ
ਲੇਕਿਨ ਹੁਣ ਮੋਹਰੇ ਜਾਣ ਦਾ ਤੁਹਾਡਾ ਵੀ ਕੋਈ ਫਾਇਦਾ ਨਹੀਂ ਹੈ, ਕਿਉਂਕਿ ਹੋ ਸਕਦਾ ਪਾਣੀ ਨੇ ਤੁਹਾਨੂੰ ਵੀ ਅੱਗੇ ਜਾਣ ਦੇਵੇ ਜਾਂ ਪਿਛਾਂਹ ਵਾਪਸ ਵੀ ਨਾ ਆਉਣ ਦੇਵੇ, ਇਹ ਵੀ ਕੋਈ ਪਤਾ
ਹੂੰ
ਨਹੀਂ ਅੱਗੇ ਉਹਨਾਂ ਨੇ ਨਾ ਉਹ ਬੈਰੀਕੇਡ ਲਾਤਾ ਰੱਸੀ ਵਾਲਾ,
ਨਹੀਂ ਹੈ। ਬੈਰੀਕੇਡ ਲਾਤਾ, ਆਰਮੀ ਵੀ ਵਾਪਸ ਆ
ਅੱਛਾ
ਉਹ ਅੱਗੇ ਜਾਣ ਹੀ ਨਹੀਂ ਦੇ ਰਹੇ ਹੁਣ,
ਰਹੀ ਹੈ ਹੁਣ।
ਅੱਛਾ, ਕਿਸੇ ਨੂੰ ਵੀ ਨਹੀਂ ਜਾਣਾ।
ਕਿਸੇ ਨੂੰ ਨਹੀਂ ਜਾਣ ਦੇ ਰਹੇ।
ਆ
ਖਤਰਾ ਹੈ ਜੀ ਹੁਣ ਅੱਗੇ,
ਹਾਂਜੀ
ਦੇਖ ਲਓ ਤੁਸੀਂ, ਸਾਰੇ ਵਾਪਸੀ ਆ ਰਹੇ ਆ, ਦੇਖ ਲਓ ਸਾਰੇ, ਕੋਈ ਨਹੀਂ ਜਾ ਰਿਹਾ ਅੱਗੇ ਹੁਣ।
ਤਾਂ ਕੰਮ
ਖਤਰੇ ਵਾਲਾ ਜੀ ਹੁਣ ਤਾਂ।
ਹਾਂਜੀ ਹਾਂਜੀ
ਹੁਣ ਤਾਂ ਖਤਰਾ ਹੀ ਖਤਰਾ ਜੀ। ਹੁਣ
ਹਾਂਜੀ ਬਿਲਕੁਲ,
ਖਤਰਾ ਹੀ ਖਤਰਾ। ਕੀ ਹੋ ਗਿਆ? ਹੂੰ ਸਭ ਵਾਪਸ ਹੀ ਆ ਰਹੇ
ਹੁਣ ਕੁਛ ਨਹੀਂ ਹੈਗਾ ਜੀ, ਸਭ ਆਰਮੀ ਵੀ ਆ ਰਹੀ ਵਾਪਸ ਹੁਣ ਜੀ।
ਸਭ ਵਾਪਸ ਆ ਰਹੇ ਜੀ ਹੁਣ ਤੇ, ਆਰਮੀ ਦੀ ਗੱਡੀਆਂ ਵੀ ਵਾਪਸ ਆ।
ਸਾਰੇ।
ਆਰਮੀ ਵੀ ਆ ਰਹੀ, ਜਿਹੜੇ ਅਫਸਰ ਖੜੇ ਸੀ ਉਹ ਵੀ ਵਾਪਸ ਆ ਰਹੇ ਹੁਣ ਤਾਂ।
ਹੂੰ ਬਿਲਕੁਲ ਬਿਲਕੁਲ। ਪਿੰਡ ਨਿਵਾਸੀ ਵੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਵੱਲੋਂ ਦੱਸਿਆ ਜਾ ਰਿਹਾ ਕਿ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰਾ ਦਿੱਤੀ ਗਈ ਹੈ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿਹੜੇ ਪਿੰਡ ਤੋਂ ਤੁਸੀਂ?
ਇਹ ਬਾਜੜਾ ਪਿੰਡ ਤੋਂ ਜੀ।
ਤੇ ਵੀਰੇ ਕੀ ਅ, ਸਰਕਾਰ ਵੱਲੋਂ ਹਦਾਇਤਾਂ ਜਿਹੜੀਆਂ ਜਾਰੀ ਕੀਤੀਆਂ ਗਈਆਂ ਨੇ?
ਕੋਈ ਅਗਰ ਸਹਾਇਤਾ ਤਾਂ ਨਹੀਂ ਨਜ਼ਰ ਆ ਰਹੀਆਂ, ਬਾਕੀ ਇਹੀ ਹੈ।
ਹਦਾਇਤਾਂ ਹਦਾਇਤਾਂ
ਹਾਂਜੀ, ਕੋਈ ਨਹੀਂ ਆ ਰਹੀ ਨਜ਼ਰ। ਇਹੀ ਹੈ ਕਿ ਬਾਕੀ ਹੁਣ ਲੋਸਮੈਂਟ ਹੋਈ ਹੈ ਪਿੰਡਾਂ 'ਚ ਵੀ ਆਪਣਾ ਸਮਾਨ ਲੈ ਕੇ ਆਪਣੇ ਛੱਤਾਂ 'ਤੇ ਚੜ੍ਹ ਜਾਓ, ਕੀਮਤੀ ਸਮਾਨ ਆਪਣਾ ਸੰਭਾਲ ਲਓ ਕਿ ਪਾਣੀ ਦਾ ਬੰਨ ਕਮਜ਼ੋਰ ਹੋ ਗਿਆ, ਕੋਈ ਪਤਾ ਨਹੀਂ ਕਿਸ ਟਾਈਮ ਵੀ ਆ ਸਕਦਾ।
ਹੂੰ ਹੂੰ ਬਸ ਇਹ ਪਹਿਲਾਂ ਹੀ ਦੱਸ ਦਿੱਤਾ ਗਿਆ ਕਿ ਜਿਹੜਾ ਤੁਸੀਂ ਆਪਣਾ ਬਚਾਅ ਕਰਨ ਵਾਸਤੇ।
ਹਾਂਜੀ, ਬਚਾਓ ਕਰ ਲਓ।
ਇਹ ਤੁਸੀਂ ਕੰਮ ਤੇ ਗਏ ਹੋਏ ਸੀਗੇ?
ਹਾਂਜੀ, ਮੈਂ ਕੰਮ ਤੇ ਗਿਆ ਸੀ, ਹੁਣੇ ਮੈਨੂੰ ਪਤਾ ਲੱਗਿਆ, ਮੈਂ ਨਾਲ ਹੀ ਵਾਪਸ ਆ ਗਿਆ ਘਰੇ।
ਨਾਲ ਹੀ ਵਾਪਸ ਆ ਗਿਆ।
ਹਾਂਜੀ।
ਤੇ ਵੀਰੇ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਇਹ ਹਾਲਾਤ ਜਿਸ ਤਰੀਕੇ ਨਾਲ ਬਣਦੇ ਪਏ ਨੇ ਤੇ ਕਿਵੇਂ ਸਰਵਾਈਵ ਕਰਨਾ ਔਖਾ ਹੋਏਗਾ ਹੁਣ ਗੁਜ਼ਾਰਾ ਕਰਨਾ?
ਹਾਂਜੀ, ਹੈ ਔਖਾ ਤਾਂ ਹੈ, ਗੁਜ਼ਾਰਾ ਕਰਨਾ ਤਾਂ ਔਖਾ ਹੀ ਹੈ, ਅਸੀਂ ਤਾਜ਼ੀ ਕਮਾ ਕੇ ਤਾਜ਼ੀ ਖਾਣ ਵਾਲੇ ਹਾਂ।
ਹੂੰ ਤਾਜੀ
ਆਟੋ ਚਲਾ ਕੇ ਸਵੇਰੇ ਜਾਣਾ, ਸ਼ਾਮੀ ਕਮਾ ਕੇ ਲੈਣਾ ਤਾਂ ਖਾਣਾ। ਜੇ ਸਾਨੂੰ ਚਾਰ ਦਿਨ ਬਹਿਣਾ ਪੈ ਜਾਏ ਤਾਂ ਔਖਾ ਹੋ ਜਾਣਾ। ਬੱਚੇ ਆ ਛੋਟੇ ਨਾਲ।
ਉਹ ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਵੀ ਹਾਲਾਤ ਇਸ ਸਮੇਂ ਕਿਸ ਤਰੀਕੇ ਨੇ, ਕਿਉਂਕਿ ਪਿੰਡਾਂ ਦਾ ਇਲਾਕਾ ਹੈ, ਅ, ਅ, ਜ਼ਿਆਦਾਤਰ ਪਿੰਡਾਂ ਦੇ ਹਾਲਾਤ ਇਸ ਤਰੀਕੇ ਨਾਲ ਹੁੰਦੇ ਨੇ ਵੀ ਹੈਂਡ ਟੂ ਮਾਊਥ ਵਾਲਾ ਕੰਮ ਹੁੰਦਾ। ਜੇਕਰ ਸਵੇਰੇ ਕੁਝ ਕਮਾਉਣਗੇ ਤਾਂ ਸ਼ਾਮ ਨੂੰ ਅ, ਦਾਣੇ ਤਾਂ ਹੀ ਜੁੜਦੇ ਨੇ ਕੁਝ ਖਾਣ ਵਾਸਤੇ। ਤੇ ਜੇਕਰ ਇਸ ਤਰੀਕੇ ਦੇ ਹਾਲਾਤ ਇਹਨਾਂ ਪਿੰਡਾਂ ਦੇ ਬਣਦੇ ਨੇ ਤਾਂ ਜਿਸ ਤਰੀਕੇ ਨਾਲ ਤੁਸੀਂ ਅ, ਤਸਵੀਰਾਂ ਪਿਛਲੇ ਦਿਨੀ ਦੇਖੀਆਂ ਨੇ, ਪੂਰੇ ਪੰਜਾਬ ਦੇ ਵਿੱਚ ਹਾਲਾਤ ਨੇ, ਤਾਂ ਬਿਲਕੁਲ ਉੱਥੇ ਵੀ ਅ, ਇਸ ਤਰੀਕੇ ਦੇ ਹਾਲਾਤ ਜਿਹੜੇ ਨੇ ਦੇਖਣ ਨੂੰ ਮਿਲਣਗੇ। ਪਰ ਅਸੀਂ ਅ, ਦੁਆ ਇਹੀ ਕਰਦੇ ਹਾਂ ਵੀ ਕਿ ਇਸ ਤਰੀਕੇ ਦੇ ਹਾਲਾਤ ਜਿਹੜੇ ਨੇ ਲੁਧਿਆਣੇ ਦੇ ਵਿੱਚ ਨਾ ਬਣਨ। ਅ, ਪੰਜਾਬ ਤਾਂ ਜਿਹੜਾ ਇਸ ਜਿਹੜੀ ਹੈ ਸਿਚੁਏਸ਼ਨ ਨਾਲ ਜੂਝਦਾ ਹੀ ਪਿਆ, ਪਰ ਲੁਧਿਆਣਾ ਇਸ ਸਿਚੁਏਸ਼ਨ ਤੋਂ ਬਚਿਆ ਰਹੇ ਤੇ ਲੁਧਿਆਣੇ ਦੀ ਤਰਾਸਦੀ ਜਿਹੜੀ ਕਿ ਇਸ ਤਰੀਕੇ ਦੀ ਨਾ ਹੋਵੇ। ਤੇ ਇਦਾਂ ਦੀਆਂ ਅ, ਹੋਰ ਅਪਡੇਟਸ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ, ਤਾਂ ਦੇਖ ਰਹੇ ਹੋ city headlines. Cameraman Vipan Bassi ਦੇ ਨਾਲ ਮੈਂ ਅੰਬਰਵੀਰ।